ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦਰਮੰਦੇ ਠੰਡ ਦਰਬਾਰ, ਤੁਝ ਬਿਨ ਸੁਰਤ ਕਰੇ ਕੋ ਮੇਰੀ। ਦਰਸ਼ਨ ਦੀਜੈ ਖੋਲ ਕੇ ਵਾਰ, ਦਰਸ਼ਨ ਪਿਆਸੀ ਦਿਨ ਰਾਤ, ਚਿਤਵੋ ਅਨ ਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਫਿਰਤ ਫਿਰਤ ਭੇਟੇ ਜਨ ਸਾਧੂ, ਪੂਰਾ ਗੁਰ ਸਮਝਾਇਆ। ਆਨ ਸਗਲ ਬਿਦ ਕਾਮ ਨ ਆਵੈ, ਹਰ ਹਰ ਨਾਮ ਧਿਆਇਆ। ਫਿਰਤ ਫਿਰਤ ਭੇਟੇ ਜਨ ਸਾਧੂ, ਪੂਰਾ ਗੁਰ ਸਮਝਾਇਆ। ਆਨ ਸਗਲ ਬਿਦ ਕਾਮ ਨ ਆਵੈ, ਹਰ ਹਰ ਨਾਮ ਧਿਆਇਆ। ਤਾਤੀ ਮੋਹਿ ਧਾਰੀ ਓਟ ਗੋਪਾਲ। ਸਰਣ ਪਰਿਓ ਪੂਰਨ ਪਰਮੇਸ਼ਰ, ਬਿਨਸੇ ਸਗਲ ਜੰਜਾਲ। ਰਾਤ ਸੁਰਗ ਮਿਰਤ ਪਇਆਲ ਭੂ ਮੰਡਲ, ਸਗਲ ਵਿਆਪੀ ਮਾਈ। ਜੀ ਉਧਾਰਨ ਸਭ ਕੁਲ ਤਾਰਨ, ਹਰ ਹਰ ਨਾਮ ਧਿਆਈ। ਨਾਨਕ ਨਾਮ ਨਿਰੰਜਨ ਗਾਈਆ, ਪਾਈਐ ਸਰਬ ਨਿਧਾਨਾ। ਕਰ ਕਿਰਪਾ ਜਿਸ ਦੇ ਸੁਆਮੀ, ਬਿਰਲੇ ਕਾਹੂ ਜਾਣਾ। ਨਾਨਕ ਨਾਮ ਨਿਰੰਜਨ ਗਾਈਆ, ਪਾਈਐ ਸਰਬ ਨਿਧਾਨਾ। ਕਰ ਕਿਰਪਾ ਜਿਸ ਦੇ ਸੁਆਮੀ, ਬਿਰਲੇ ਕਾਹੂ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਛੇ ਸੌ ਛਿਹੱਤਰ ਅੰਗ ਦੇ ਉੱਤੇ ਸੁਭਾਇਮਾਨ ਧਨਾਸਰੀ ਮਹੱਲਾ ਪੰਜਵਾਂ, ਧਨਾਸਰੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ। ਕੀ ਕਹਿ ਰਹੇ ਅੱਜ ਗੁਰੂ ਅਰਜਨ ਸਾਹਿਬ ਮਹਾਰਾਜ? ਫਿਰਤ ਫਿਰਤ ਭੇਟੇ ਜਨ ਸਾਧੂ, ਪੂਰਾ ਗੁਰ ਸਮਝਾਇਆ। ਕਹਿੰਦੇ ਬਹੁਤ ਸਮਾਂ ਹੋ ਗਿਆ ਸੀ ਫਿਰਦਿਆਂ ਨੂੰ, ਕਦੇ ਕਿਤੇ ਕਦੇ ਕਿਤੇ ਕਦੇ ਕਿਤੇ ਭਟਕਦੇ ਫਿਰਦੇ ਸੀ, ਪਰ ਕਹਿੰਦੇ ਹੁਣ ਪੂਰਾ ਗੁਰੂ ਮਿਲ ਗਿਆ, ਪੂਰਾ ਸਾਧੂ ਮਿਲ ਗਿਆ, ਉਹਨੇ ਮੈਨੂੰ ਗੱਲ ਸਮਝਾਤੀ। ਕਹਿੰਦੇ ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਸਮਝਾ ਰਹੇ ਹੈ ਕਿ ਫਿਰਤ ਫਿਰਤ ਭੇਟੇ ਜਨ ਸਾਧੂ, ਪੂਰਾ ਗੁਰ ਸਮਝਾਇਆ।
ਜਿਵੇਂ ਭੱਟ ਸਾਹਿਬਾਨ ਕਹਿੰਦੇ ਆ ਨਾ, ਕਹਿੰਦੇ ਇੱਕ ਸਾਲ ਹੋ ਗਿਆ ਫਿਰਦਿਆਂ ਨੂੰ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਸੁਖਮਨੀ ਸਾਹਿਬ ਦੇ ਵਿੱਚ ਵੀ ਕਹਿੰਦੇ ਆ, ਫਿਰਤ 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 ਜਨ ਆਇਆ, ਪਰਿਆ ਤਉ ਸਰਣਾਈ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਈ। ਕਿ ਬਹੁਤ ਸਮਾਂ ਹੋ ਗਿਆ ਸੀ ਫਿਰਦਿਆਂ ਨੂੰ, ਕਦੇ ਕਿਤੇ ਜਾਂਦੇ ਸੀ, ਕਦੇ ਕਿਤੇ ਜਾਂਦੇ ਸੀ, ਮਨ ਟਿਕਿਆ ਹੀ ਨਹੀਂ। ਕਹਿੰਦੇ ਜਦੋਂ ਪੂਰੇ ਗੁਰੂ ਦਾ, ਪੂਰੇ ਸਾਧੂ ਦਾ ਮਿਲਾਪ ਹੋ ਗਿਆ ਤਾਂ ਉਹਨਾਂ ਨੇ ਇੱਕ ਗੱਲ ਸਮਝਾਈ, ਕਹਿੰਦੇ ਉਹ ਪੱਲੇ ਬੰਨ ਲਈ ਮੈਨੇ ਗੱਲ। ਕਿਹੜੀ ਗੱਲ ਪੱਲੇ ਬੰਨੀ? ਆਨ ਸਗਲ ਵਿਦ ਕਾਮ ਨ ਆਵੈ, ਹਰ ਹਰ ਨਾਮ ਧਿਆਇਆ। ਕਹਿੰਦੇ ਜਿਹੜੀਆਂ ਕੰਮਾਂ ਦੇ ਵਿੱਚ ਤੂੰ ਪਿਆ ਏ ਕਿਸੇ ਕੰਮ ਨਹੀਂ ਆਉਣੇ, ਜੇ ਕੰਮ ਆਉਣਾ ਤਾਂ ਉਹ ਹੈ ਇੱਕ ਪਰਮਾਤਮਾ ਦਾ ਨਾਮ। ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ, ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭੁਜੰਗਮ ਸਾਧੇ, ਪੰਚ ਜਨਾਂ ਸਿਉ ਸੰਗ ਨ ਛੁਟਕਿਓ, ਅਧਿਕ ਅਹੁਮੁੰਦ ਬਾਧੇ, ਪਿਆਰੇ ਇਨ ਵਿਦ ਮਿਲਣ ਨ ਜਾਏ, ਮੈਂ ਕੀਏ ਕਰਮ ਅਨੇਕਾਂ ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਵਿਵੇਕਾ। ਕਿ ਸੱਚੇ ਪਾਤਸ਼ਾਹ ਮੈਂ ਤੁਹਾਡੀ ਸ਼ਰਨ ਚ ਆ ਗਿਆ, ਆਹ ਜਿਹੜੇ ਕੰਮ ਮੈਂ ਕਰ ਰਿਹਾ ਸੀ ਇਹਨਾਂ ਦੇ ਵਿੱਚੋਂ ਮੈਨੂੰ ਟਿਕਾ ਨਹੀਂ ਮਿਲਿਆ, ਇਹਨਾਂ ਦੇ ਵਿੱਚੋਂ ਮੈਨੂੰ ਆਨੰਦ ਨਹੀਂ ਮਿਲਿਆ। ਕਿਹੜੇ ਕਿਹੜੇ ਕੰਮ ਕਰ ਰਹੇ ਸੀ? ਪਾਠ ਪੜ੍ਹਿਓ ਔਰ ਵੇਦ ਵਿਚਾਰਿਓ। ਕਈ ਪਾਠ ਪੜ੍ਹਦੇ ਆ ਨਾ, ਪਰ ਪਾਠ ਪੜ੍ਹਦੇ ਪੜ੍ਹਦੇ ਵੀ ਮਨ ਵਿੱਚ ਹੰਕਾਰ ਚੱਲ ਰਿਹਾ, ਕਿਸੇ ਦੇ ਪ੍ਰਤੀ ਨਫ਼ਰਤ ਚੱਲ ਰਹੀ ਹੈ। ਪਾਠ ਪੜ੍ਹਿਓ ਔਰ ਵੇਦ ਵਿਚਾਰਿਓ, ਵੇਦਾਂ ਦੀ ਵਿਚਾਰ ਵੀ ਕਰ ਲਈ, ਕਹਿੰਦੇ ਮਨ ਵਿੱਚ ਟਿਕਾ ਬਣਿਆ ਹੀ ਨਹੀਂ। ਪਾਠ ਪੜ੍ਹਿਓ ਔਰ ਵੇਦ ਵਿਚਾਰਿਓ, ਨਿਵਲ ਭੁਜੰਗਮ ਸਾਧੇ, ਪੁੱਠੇ ਹੋ ਕੇ ਵੀ ਆਪਣੀ ਜਿਹੜੀ ਨਾੜ ਹੈ, ਕੰਗਰੋੜ ਹੈ, ਉਹਨੂੰ ਵੀ ਸਿੱਧਿਆਂ ਕਰ ਕਰਕੇ ਵੇਖ ਲਿਆ, ਪਰ ਕਹਿੰਦੇ ਪਰਮਾਤਮਾ ਦੇ ਵਿੱਚ ਅਭੇਦ ਨਹੀਂ ਹੋ ਸਕੇ, ਸਮਾਂ ਹੰਕਾਰ ਵੱਧਦਾ ਗਿਆ। ਤੇ ਗੁਰੂ ਸਾਹਿਬ ਕਹਿੰਦੇ ਆ, ਪਾਠ ਪੜ੍ਹਿਓ ਔਰ ਵੇਦ ਵਿਚਾਰਿਓ, ਨਿਵਲ ਭੁਜੰਗਮ ਸਾਧੇ, ਪੰਜ ਜਨਾਂ ਸੋ ਸੰਗ ਨ ਛੁਟਕਿਓ। ਕਹਿੰਦੇ ਜਿਹੜੇ ਪੰਜ ਸਾਡੇ ਅੰਦਰ ਵਿਕਾਰ ਚੱਲ ਰਹੇ ਆ ਉਹਨਾਂ ਤੋਂ ਖਹਿੜਾ ਹੀ ਨਹੀਂ ਛੁੱਟਿਆ। ਕਹਿੰਦੇ ਫਿਰ ਪਾਠ ਕਰਨ ਦਾ ਕੀ ਫਾਇਦਾ? ਕਹਿੰਦੇ ਜੇ ਉਹਨਾਂ ਤੋਂ ਖਹਿੜਾ ਹੀ ਨਹੀਂ ਛੁੱਟਿਆ। ਵੇਦਾਂ ਦੀ ਵਿਚਾਰ ਕਰਨ ਦਾ ਕੀ ਫਾਇਦਾ ਜੇ ਕਹਿੰਦੇ ਵਿਕਾਰਾਂ ਤੋਂ ਹੀ ਖਹਿੜਾ ਨਹੀਂ ਛੁੱਟਿਆ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਆਨ ਸਗਲ ਵਿਦ ਕਾਮ ਨ ਆਵੈ, ਹਰ ਹਰ ਨਾਮ ਧਿਆਇਆ। ਕਹਿੰਦੇ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਪਰਮਾਤਮਾ ਦਾ ਨਾਮ ਜਪਣਾ ਪੈਣਾ।
ਹੁਣ ਸਾਰੀਆਂ ਚੀਜ਼ਾਂ ਕਿਹੜੀਆਂ ਛੱਡਣ ਨੂੰ ਕਹਿੰਦੇ ਆ? ਕੰਮ ਥੋੜਾ ਛੱਡਣ ਨੂੰ ਕਹਿੰਦੇ ਆ ਗੁਰੂ ਸਾਹਿਬ। ਕਹਿੰਦੇ ਕੰਮ ਤੇ ਕਰਨਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਕਿਰਤ ਕਰੋ, ਉਹਨਾਂ ਨੇ ਤੇ ਕਿਰਤ ਨੂੰ ਪਹਿਲਾਂ ਮੁੱਖ ਰੱਖਿਆ ਕਿ ਕੰਮ ਨਹੀਂ ਛੱਡਣਾ। ਜਿਹੜੇ ਤਰੀਕਿਆਂ ਦੇ ਨਾਲ ਤੁਸੀਂ ਕਹਿੰਦੇ ਹੋ ਕਿ ਮੈਂ ਪੁੱਠੇ ਲਟਕ ਕੇ ਰੱਬ ਨੂੰ ਪਾ ਲਾਂਗਾ, ਕਹਿੰਦੇ ਇਸ ਤਰ੍ਹਾਂ ਰੱਬ ਨੂੰ ਹੀ ਪਾਇਆ ਜਾਣਾ, ਇਹ ਕੰਮ ਛੱਡ ਦੇ, ਕਹਿੰਦੇ ਇਹ ਮਾੜੇ ਐ, ਇਹਨਾਂ ਦੇ ਵਿੱਚੋਂ ਕੁਝ ਨਹੀਂ ਮਿਲਣਾ। ਆਪਣੇ ਘਰ ਬੈਠ ਕੇ ਆਪਣੇ ਕੰਮਕਾਰ ਕਰ, ਨਾਲੇ ਪਰਮਾਤਮਾ ਨੂੰ ਧਿਆ। ਕਹਿੰਦੇ ਜਿਵੇਂ ਭਗਤ ਨਾਮਦੇਵ ਜੀ ਨੇ ਆਪਣੇ ਘਰ ਬਹਿ ਕੇ ਪਰਮਾਤਮਾ ਨੂੰ ਪਾ ਲਿਆ, ਆਪਣੇ ਘਰ ਰਹਿ ਕੇ, ਘਰ ਬੈਠੇ ਗੁਰੂ ਧਿਆਇਓ, ਕਹਿੰਦੇ ਉਹ ਕੰਮ ਕਰ, ਕਹਿੰਦੇ ਆਹ ਕੰਮ ਛੱਡ ਦੇ। ਤਾ ਤੇ ਮੋਹਿ ਧਾਰੀ ਓਟ ਗੋਪਾਲ, ਮੇਰੇ ਤੇ ਪ੍ਰਮਾਤਮਾ ਨੇ ਕਿਰਪਾ ਕਰਤੇ, ਮੈਂ ਉਸ ਪ੍ਰਮਾਤਮਾ ਦਾ ਆਸਰਾ ਲੈ ਲਿਆ, ਬਸ ਉਹਦੀ ਓਟ ਆਸਰੇ ਦੇ ਵਿੱਚ ਮੈਂ ਚੱਲ ਰਿਹਾ, ਹੁਣ ਮੈਨੂੰ ਹੋਰ ਕਿਸੇ ਦਾ ਆਸਰਾ ਨਹੀਂ। ਤਾ ਤੇ ਮੋਹਿ ਧਾਰੀ ਓਟ ਗੋਪਾਲ। ਗੋਪਾਲ ਨਾਮ ਪਰਮਾਤਮਾ ਦਾ ਹੈ ਕਿ ਜਿਸ ਪਰਮਾਤਮਾ ਜਿਹੜਾ ਸਾਰਿਆਂ ਦੀ ਪਾਲਣਾ ਕਰ ਰਿਹਾ ਹੈ, ਮੈਂ ਤੇ ਉਹਦਾ ਆਸਰਾ ਲੈ ਲਿਆ ਬਸ। ਸਰਨ ਪਰਿਓ ਪੂਰਨ ਪਰਮੇਸ਼ਰ ਬਿਨਸੇ ਸਗਲ ਜੰਜਾਲ। ਕਹਿੰਦੇ ਜਿੱਦੇ ਦਾ ਮੈਂ ਪਰਮਾਤਮਾ ਦੀ ਸ਼ਰਨ ਚ ਆਇਆ ਨਾ, ਪੂਰੇ ਗੁਰੂ ਦੀ ਸ਼ਰਨ ਚ ਆਇਆ, ਸਰਨ ਪਰਿਓ ਪੂਰਨ ਪਰਮੇਸ਼ਰ ਬਿਨਸੇ ਸਗਲ ਜੰਜਾਲ। ਕਹਿੰਦੇ ਜਿਹੜੇ ਜੰਜਾਲ ਪਏ ਹੋਏ ਸੀ ਨਾ, ਕਹਿੰਦੇ ਇਹ ਸਾਰੇ ਨਿਕਲ ਗਏ ਅੰਦਰੋਂ, ਸਾਰੇ ਖਤਮ ਹੋ ਗਏ ਜਿੱਦੇ ਦਾ ਮੈਂ ਪਰਮਾਤਮਾ ਦੀ ਸ਼ਰਨ ਚ ਆਇਆ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸ਼ਰਨ ਆਏ ਜੀਓ, ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਓ। ਜਿੱਦੇ ਸ਼ਰਨ ਚ ਆ ਗਏ ਉਹਦੇ ਸਾਰੇ ਦੁੱਖ ਵੀ ਨਾਸ ਹੋ ਜਾਣਗੇ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ, ਰੁਕਣਾ ਤੇ ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣਾ। ਤੇ ਅੱਗੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸੁਰਗ ਮਿਰਤ ਪਇਆਲ ਭੂ ਮੰਡਲ ਸਗਲ ਵਿਆਪੇ ਮਾਏ। ਕਹਿੰਦੇ ਸਾਰਾ ਸੰਸਾਰ ਮਾਇਆ ਦੇ ਵਿੱਚ ਖੱਚਿਤ ਹੈ। ਮਾਇਆ ਕਿਹੜੀ ਹੁੰਦੀ ਹੈ? ਪੈਸੇ ਨੂੰ ਮਾਇਆ ਨਹੀਂ ਕਹਿੰਦੇ ਗੁਰੂ ਸਾਹਿਬ। ਜਿਹੜੀ ਚੀਜ਼ ਤੁਹਾਨੂੰ ਪਰਮਾਤਮਾ ਨਾਲੋਂ ਤੋੜ ਦੇ, ਉਹ ਹਰ ਇੱਕ ਚੀਜ਼ ਹੀ ਮਾਇਆ ਕਹਿੰਦੇ। ਜਿਵੇਂ ਜਦੋਂ ਬੱਚੇ ਦਾ ਜਨਮ ਹੁੰਦਾ, ਕਹਿੰਦੇ ਮਾਂ ਦੇ ਪੇਟ ਵਿੱਚ ਉਹਦੀ ਲਿਵ ਜੁੜੀ ਹੁੰਦੀ ਹੈ ਪਰਮਾਤਮਾ ਦੇ ਨਾਲ, ਪਰ ਜਦੋਂ ਬਾਹਰ ਆਇਆ ਮਾਂ ਦੇ ਦੁੱਧ ਨਾਲ ਉਹਦਾ ਪਿਆਰ ਪੈ ਗਿਆ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਪਹਿਲੇ ਪਿਆਰ ਲੱਗਾ ਥਣ ਦੁੱਧ। ਕਹਿੰਦੇ ਮਾਂ ਦੇ ਗਰਭ ਵਿੱਚ ਤੇ ਲੱਗੀ ਹੋਈ ਸੀ ਲਿਵ, ਪਰ ਕਹਿੰਦੇ ਜਦੋਂ ਮਾਂ ਦੇ ਗਰਭ ਚੋਂ ਬਾਹਰ ਆਇਆ ਉਦੋਂ ਕਹਿੰਦੇ ਦੁੱਧ ਦੇ ਨਾਲ ਮਨ ਜੁੜ ਗਿਆ, ਪਰਮਾਤਮਾ ਨੂੰ ਭੁੱਲ ਬੈਠੇ ਆ। ਕਹਿੰਦੇ ਬਸ ਉਹਦੇ ਵਾਸਤੇ ਤੇ ਦੁੱਧ ਹੀ ਮਾਇਆ ਬਣ ਗਈ। ਕਹਿੰਦੇ ਚਾਹੇ ਉਹ ਦੁੱਧ ਨੇ ਉਹਨੂੰ ਜੀਵਨ ਬਖਸ਼ਿਆ, ਪਰ ਕਹਿੰਦੇ ਅੰਦਰੋਂ ਤੇ ਟੁੱਟ ਗਿਆ ਨਾ, ਪ੍ਰਮਾਤਮਾ ਨਾਲੋਂ ਤੇ ਟੁੱਟ ਗਿਆ, ਜੀਵਨ ਮਿਲ ਗਿਆ, ਸਰੀਰ ਵਧਣਾ ਫੁੱਲਣਾ ਉਸ ਦੁੱਧ ਦੇ ਨਾਲ, ਪਰ ਕਹਿੰਦੇ ਪ੍ਰਮਾਤਮਾ ਦੇ ਨਾਲੋਂ ਲਿਵ ਟੁੱਟ ਗਈ। ਕਹਿੰਦੇ ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸੁਰਗ ਮਿਰਤ, ਸੁਰਗ ਕਹਿੰਦੇ ਦੇਵ ਲੋਕ ਨੂੰ, ਮਿਰਤ ਕਹਿੰਦੇ ਆ ਮਾਤ ਲੋਕ ਨੂੰ, ਪਇਆਲ ਕਹਿੰਦੇ ਆ ਪਤਾਲ ਲੋਕ ਨੂੰ, ਭੂ ਮੰਡਲ ਜਿਹੜੀਆਂ ਧਰਤੀਆਂ ਨੇ ਜਿੰਨੀਆਂ ਵੀ ਸਗਲ ਵਿਆਪੇ ਮਾਏ। ਕਹਿੰਦੇ ਦੇਵ ਲੋਕ ਵਿੱਚ ਵੀ, ਆ ਲੋਕ ਵਿੱਚ ਵੀ ਤੇ ਪਤਾਲ ਵਿੱਚ ਵੀ ਜਿੰਨੀਆਂ ਧਰਤੀਆਂ ਨੇ ਸਾਰੀਆਂ ਤੇ ਕਹਿੰਦੇ ਲੋਕ ਬਸ ਮਾਇਆ ਮਾਇਆ ਕਰਦੇ ਫਿਰਦੇ ਐ, ਮਾਇਆ ਤੋਂ ਦੂਜੀ ਗੱਲ ਹੀ ਨਹੀਂ ਹੈ ਕਹਿੰਦੇ ਕੋਈ। ਜੀ ਉਧਾਰਨ ਸਭ ਕੁਲ ਤਾਰਨ, ਹਰ ਹਰ ਨਾਮ ਧਿਆਇਆ। ਕਹਿੰਦੇ ਜੀ ਉਧਾਰਨ ਸਭ ਕੁਲ ਤਾਰਨ, ਜੇ ਤੁਸੀਂ ਪਰਮਾਤਮਾ ਦਾ ਨਾਮ ਜਪੋਗੇ ਤੁਸੀਂ ਆਪ ਵੀ ਇਸ ਭਵ ਸਾਗਰ ਤੋਂ ਤਰ ਜਾਣਾ। ਸਭ ਕੁਲ ਤਾਰਨ, ਜਿਹੜੀਆਂ ਕੁਲਾਂ ਨੇ ਤੁਹਾਡੀਆਂ ਕਹਿੰਦੇ ਉਹ ਵੀ ਸਾਰੀਆਂ ਤਰ ਜਾਣਗੀਆਂ ਜੇ ਪਰਮਾਤਮਾ ਦੇ ਨਾਮ ਨੂੰ ਅੰਦਰੋਂ ਧਿਆ ਲਿਆ, ਮਨ ਕਰਕੇ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਗਏ। ਕਹਿੰਦੇ ਜੇ ਨਾਮ ਦੇ ਨਾਲ ਜੁੜ ਗਏ, ਇਕੱਲੇ ਗੱਲ ਇਹ ਨਹੀਂ ਹੈ ਕਿ ਪੈਸਾ ਛੱਡਤਾ। ਗੁਰੂ ਸਾਹਿਬ ਕਹਿੰਦੇ ਆ ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਈ। ਕਹਿੰਦੇ ਜਿਨ੍ਹਾਂ ਬੰਦਿਆਂ ਨੇ ਪਰਮਾਤਮਾ ਦੇ ਨਾਮ ਨੂੰ ਹਿਰਦੇ 'ਚ ਵਸਾ ਲਿਆ, ਕਹਿੰਦੇ ਨੌ ਨਿਧੀਆਂ ਅਠਾਰਾਂ ਸਿੱਧੀਆਂ ਉਹਨਾਂ ਦੇ ਪਿੱਛੇ ਪਿੱਛੇ ਲੱਗੀਆਂ ਫਿਰਦੀਆਂ ਨੇ। ਨਾਨਕ ਨਾਮ ਨਿਰੰਜਨ ਗਾਈਐ ਪਾਈਐ ਸਰਬ ਨਿਧਾਨਾ। ਨਿਰੰਜਨ ਦਾ ਭਾਵ ਹੁੰਦਾ ਕਾਲਖ ਤੋਂ ਰਹਿਤ, ਕਿ ਜਿਹੜਾ ਪਰਮਾਤਮਾ ਦਾ ਨਾਮ ਹੈ ਉਹ ਕਾਲਖ ਤੋਂ ਰਹਿਤ ਹੈ। ਉਹਦੇ ਵਿੱਚ ਜੇ ਤੁਸੀਂ ਅਭੇਦ ਹੋ ਜਾਓਗੇ, ਤੁਸੀਂ ਵੀ ਨਿਰੰਜਨ ਹੋ ਜਾਓਗੇ, ਕਾਲਖ ਨਹੀਂ ਲੱਗਣੀ, ਕਾਲਖ ਤੋਂ ਰਹਿਤ ਹੋ ਜਾਓਗੇ। ਨਾਨਕ ਨਾਮ ਨਿਰੰਜਨ ਗਾਈਐ ਪਾਈਐ ਸਰਬ ਨਿਧਾਨਾ। ਨਿਧਾਨਾ ਦਾ ਭਾਵ ਹੁੰਦਾ ਖਜ਼ਾਨਾ, ਕਿ ਸਾਰਿਆਂ ਤਰ੍ਹਾਂ ਦਾ ਖਜ਼ਾਨਾ ਤੁਹਾਡੀ ਝੋਲੀ 'ਚ ਪੈ ਜਾਣਾ। ਜਦੋਂ ਪਰਮਾਤਮਾ ਦੇ ਨਾਮ ਨੂੰ ਸਿਮਰੋਗੇ, ਨਾਮ ਨੂੰ ਜਪੋਗੇ, ਉਹ ਵੱਡਾ ਖਜ਼ਾਨਾ ਮਿਲ ਜਾਣਾ, ਜਿਹਦੇ ਬਾਬਤ ਗੁਰੂ ਸਾਹਿਬ ਕਹਿੰਦੇ ਖਾਬੂ ਖਰਚੂ ਰਲ ਮਿਲ ਭਾਏ, ਤੋਟ ਨਾ ਆਵੇ ਵੱਧ ਤੋਂ ਜਾਈ। ਕਹਿੰਦੇ ਉਹ ਖਜ਼ਾਨਾ ਘਟਣਾ ਨਹੀਂ, ਜਿੰਨਾ ਮਰਜ਼ੀ ਖਾਂਦੇ ਰਹੋ, ਜਿੰਨਾ ਮਰਜ਼ੀ ਵਰਤਦੇ ਰਹੋ, ਜਿੰਨਾ ਮਰਜ਼ੀ ਵੰਡਦੇ ਰਹੋ, ਕਹਿੰਦੇ ਉਹਨੇ ਖਤਮ ਨਹੀਂ ਹੋਣਾ। ਕਰ ਕਿਰਪਾ ਜਿਸ ਦੇਹ ਸੁਆਮੀ ਬਿਰਲੇ ਕਾਹੂ ਜਾਨਾ। ਕਹਿੰਦੇ ਬਿਰਲੇ ਬਿਰਲੇ ਤੇ ਕਿਰਪਾ ਹੁੰਦੀ ਹੈ। ਕਰ ਕਿਰਪਾ ਜਿਸ ਦੇਹ ਸੁਆਮੀ, ਕਹਿੰਦੇ ਜਿਸ ਤੇ ਪਰਮਾਤਮਾ ਖੁਸ਼ ਹੋ ਜੇ ਨਾ, ਕਹਿੰਦੇ ਉਹਦੇ ਤੇ ਫਿਰ ਇਹ ਕਿਰਪਾ ਹੁੰਦੀ ਹੈ। ਬਿਰਲੇ ਕਾਹੂ ਜਾਨਾ, ਕੋਈ ਕੋਈ ਹੁੰਦਾ ਬਿਰਲਾ ਬਿਰਲਾ, ਜਿਹੜਾ ਪਰਮਾਤਮਾ ਦੇ ਇਹਨਾਂ ਸ਼ਬਦਾਂ ਨੂੰ, ਇਹਨਾਂ ਗੁਰਬਾਣੀ ਨੂੰ ਸਮਝ ਸਕਦਾ। ਕਹਿੰਦੇ ਹਰ ਇੱਕ ਨਹੀਂ ਹੁੰਦਾ। ਕੋਟਨ ਮੈਂ ਨਾਨਕ ਕੋ ਨਾਰਾਇਣ ਜੇ ਚੀਤ, ਕਹਿੰਦੇ ਕਰੋੜਾਂ 'ਚ ਇੱਕ ਅੱਧਾ ਹੈ। ਇਹ ਨਹੀਂ ਹੈ ਕਿ ਹਰ ਇੱਕ ਬੰਦਾ ਹੀ ਜਿਹੜੇ ਬਾਣੀ ਪੜ੍ਹਦੇ ਨੇ ਕਿ ਸਾਰੀ ਉਸ ਪਰਮਾਤਮਾ 'ਚ ਭੇਦ ਹੋਗੇ, ਨਹੀਂ, ਕਹਿੰਦੇ ਉੱਤੇ ਕੋਈ ਕੋਈ ਹੁੰਦਾ ਹੈ। ਕਰ ਕਿਰਪਾ ਜਿਸ ਦੇ ਸੁਆਮੀ, ਜਿਹਦੇ ਤੇ ਪਰਮਾਤਮਾ ਦੀ ਕਿਰਪਾ ਹੋ ਗਈ, ਕਹਿੰਦੇ ਫਿਰ ਉਹ ਪਰਮਾਤਮਾ ਨੂੰ ਜਾਣ ਲੈਂਦਾ ਹੈ। ਨਾਨਕ ਨਾਮ ਨਿਰੰਜਨ ਗਾਈਐ ਪਾਈਐ ਸਰਬ ਨਿਧਾਨਾ, ਕਰ ਕਿਰਪਾ ਜਿਸ ਦੇ ਸੁਆਮੀ ਵਿਰਲੇ ਕਾਹੂ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।